ਇਹ ਵੀਰ ਬੀਨੂ ਵਰਮਾ ਜਿਸ ਦਿਨ ਸਾਡੇ ਕੋਲ ਆਏ ਸੀ ਨਾ, ਇਹ ਹੱਥ ਪੈਰ ਵੀ ਸੁੱਜੇ ਹੋਏ ਸੀ, ਖੂਨ ਦੀ ਕਮੀ ਸੀ, ਸਿਰਫ ਦੋ ਢਾਈ ਗ੍ਰਾਮ ਖੂਨ ਸੀ ਇਹਨਾਂ 'ਚ। ਅੱਜ ਬੀਨੂ ਵਰਮਾ ਜੀ ਆਪਣੇ ਪੈਰਾਂ ਤੇ ਖੜੇ ਨੇ, ਠੀਕ ਨੇ, ਸੋਜਿਸ਼ ਵੀ ਕੋਈ ਨਹੀਂ, ਅੱਖਾਂ ਦਾ ਵੀ ਆਪਰੇਸ਼ਨ ਹੋ ਗਿਆ, ਇਸ ਅੱਖ ਦੀ ਸਰਜਰੀ ਹੋਈ ਹੈ, ਆਪਰੇਸ਼ਨ ਹੋ ਗਿਆ, ਹੁਣ ਹੁਣ ਬਿਲਕੁਲ ਠੀਕ ਨੇ, ਇਹ ਵਾਪਸ ਚੱਲੇ ਨੇ ਆਪਣੇ ਘਰ, ਆਪਣੀ ਜ਼ਿੰਦਗੀ ਦੇ ਵਿੱਚ ਵਾਪਸ। ਚਾਰ ਮਹੀਨੇ ਤੋਂ ਵੱਧ ਹੋ ਚੁੱਕੇ ਨੇ ਬੀਨੂ ਵਰਮਾ ਜੀ ਨੂੰ ਸਾਡੇ ਕੋਲ ਆਇਆਂ ਨੂੰ, ਤੇ ਅੱਜ ਇਹ ਆਪਣੇ ਆਲਣੇ 'ਚ ਵਾਪਸ ਜਾ ਰਹੇ ਨੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਵੀਰ ਬੀਨੂ ਵਰਮਾ ਜਿਸ ਦਿਨ ਸਾਡੇ ਕੋਲ ਆਏ ਸੀ ਨਾ, ਇਹ ਹੱਥ ਪੈਰ ਵੀ ਸੁੱਜੇ ਹੋਏ ਸੀ, ਖੂਨ ਦੀ ਕਮੀ ਸੀ, ਸਿਰਫ ਦੋ ਢਾਈ ਗ੍ਰਾਮ ਖੂਨ ਸੀ ਇਹਨਾਂ 'ਚ, ਅੱਖਾਂ ਚਿੱਟੀਆਂ ਹੋਈਆਂ ਪਈਆਂ ਸੀ, ਐਦਾਂ ਪੀਲੇ ਰੰਗ 'ਚ, ਸੌਰੀ, ਸਰੀਰ 'ਚ ਪੂਰੇ ਸੂਜਨ ਸੀਗੀ, ਅੱਖ ਤੋਂ ਦਿਖਾਈ ਵੀ ਨਹੀਂ ਸੀ ਦਿੰਦਾ। ਅੱਜ ਬੀਨੂ ਵਰਮਾ ਜੀ ਆਪਣੇ ਪੈਰਾਂ ਤੇ ਖੜੇ ਨੇ, ਠੀਕ ਨੇ, ਸੋਜਿਸ਼ ਵੀ ਕੋਈ ਨਹੀਂ, ਅੱਖਾਂ ਦਾ ਵੀ ਆਪਰੇਸ਼ਨ ਹੋ ਗਿਆ, ਇਸ ਅੱਖ ਦੀ ਸਰਜਰੀ ਹੋਈ ਹੈ, ਆਪਰੇਸ਼ਨ ਹੋ ਗਿਆ, ਹੁਣ ਹੁਣ ਬਿਲਕੁਲ ਠੀਕ ਨੇ, ਇਹ ਵਾਪਸ ਚੱਲੇ ਨੇ ਆਪਣੇ ਘਰ, ਆਪਣੀ ਜ਼ਿੰਦਗੀ ਦੇ ਵਿੱਚ ਵਾਪਸ। ਇਹ ਜਿਸ ਦਿਨ ਆਏ ਸੀ ਸਾਡੇ ਕੋਲੇ, ਇਹਨਾਂ ਦੇ ਨਾਲ ਕੋਈ ਨਹੀਂ ਸੀ, ਇਹ ਇਕੱਲੇ ਹੀ ਆਏ ਸੀ। ਅਸੀਂ ਫਿਲੌਰ ਤੋਂ ਇੱਕ ਬਾਪੂ ਜੀ ਨੂੰ ਲੈ ਕੇ ਆਏ ਸੀ ਸਾਲ ਕੁ ਪਹਿਲਾਂ, ਸਟੇਸ਼ਨ ਦੇ ਬਾਹਰ ਮੱਚਿਆ ਹੋਇਆ ਸੀ ਬਾਪੂ, ਧੂਣੀ ਤੇ ਡਿੱਗ ਪਿਆ ਸੀ, ਉਹਦੀਆਂ ਲੱਤਾਂ ਮੱਚ ਗਈਆਂ ਸੀ, ਉਹਨਾਂ ਦੀ ਹਾਲਤ ਬਹੁਤ ਮਾੜੀ ਸੀ। ਉਹ ਇੱਥੇ ਰਹੇ ਸਾਡੇ ਕੋਲੇ ਪੰਜ ਛੇ ਮਹੀਨੇ, ਠੀਕ ਹੋ ਕੇ ਫਿਰ ਉਹ ਚਲੇ ਗਏ ਸੀ। ਉਹਨਾਂ ਨੇ ਬਾਪੂ ਜੀ ਨੇ ਅੱਗੋਂ ਇਹਨਾਂ ਨੂੰ ਇੱਥੇ ਭੇਜਿਆ ਸਾਡੇ ਕੋਲੇ। ਉਹਨਾਂ ਨੇ ਦੱਸਿਆ ਵੀ ਮੈਂ ਉੱਥੇ ਠੀਕ ਹੋ ਕੇ ਆਇਆ, ਇਹਦੀ ਹਾਲਤ ਬਾਈ ਦੀ ਬੀਨੂ, ਤੁਹਾਡਾ ਨਾਂ ਕੀ ਸੀ? ਬੀਨੂ ਕੁਮਾਰ, ਬੀਨੂ ਵਰਮਾ, ਇਹਨਾਂ ਦੀ ਹਾਲਤ ਬਹੁਤ ਮਾੜੀ ਸੀ।
बीनू वर्मा।
ਇਹਨਾਂ ਨੂੰ ਫਿਰ ਉਹਨਾਂ ਨੇ ਇੱਥੇ ਰੈਫਰ ਕਰਤਾ ਸਾਡੇ ਕੋਲੇ। ਇਹ ਬਾਪੂ ਉੱਥੋਂ ਆਟੋ ਲੈ ਕੇ ਫਿਲੌਰ ਤੋਂ ਇੱਥੇ ਪਹੁੰਚ ਗਿਆ। ਜਦੋਂ ਇੱਥੇ ਬਾਹਰ ਪਿਆ ਦੇਖਿਆ ਅਸੀਂ, ਹਾਲਤ ਇੰਨੀ ਮਾੜੀ, ਕੈਂਪ ਲੱਗਿਆ ਹੋਇਆ ਸੀ, ਅਸੀਂ ਅੰਦਰ ਕਰ ਲਿਆ। ਪਹਿਲਾਂ ਤਾਂ ਅਸੀਂ ਇਹਨੂੰ ਵਾਪਸ ਭੇਜਣ ਬਾਰੇ ਕਿਹਾ, ਬਾਪੂ ਤੂੰ ਕਿੱਥੋਂ ਆਇਆ, ਤੂੰ ਘਰ ਦੱਸ, ਕੌਣ ਆ ਤੇਰੇ ਅੱਗੇ ਪਿੱਛੇ? ਇਹ ਕਹਿੰਦਾ ਮੇਰਾ ਕੋਈ ਨਹੀਂ ਹੈਗਾ ਅੱਗੇ ਪਿੱਛੇ। ਚਲੋ ਉਸ ਟਾਈਮ ਇਹਨੂੰ ਐ ਸੀ ਮੇਰਾ ਇਲਾਜ ਹੋ ਜਾਵੇ ਕਿਸੇ ਨਾ ਕਿਸੇ ਤਰੀਕੇ, ਅਸੀਂ ਫਿਰ ਇੱਥੇ ਦਾਖਲ ਕਰ ਲਿਆ ਸੀ। ਕਿੰਨੇ ਮਹੀਨੇ ਹੋ ਗਏ ਬਿੰਨੂ ਵਰਮਾ ਜੀ?
चार पाँच महीने हो गए।
ਪੰਜ ਮਹੀਨੇ ਹੋ ਗਏ ਇਹਨਾਂ ਨੂੰ ਇੱਥੇ ਸਾਡੇ ਕੋਲੇ, ਉੱਨੀ ਚਾਰ ਚੌਵੀ ਚ ਤੇ ਚੌਥੇ ਮਹੀਨੇ ਚ ਆਏ ਸੀ, ਅੱਜ ਅੱਠਵਾਂ ਮਹੀਨਾ ਚੱਲਦਾ ਜੀ, ਚਾਰ ਮਹੀਨੇ ਤੋਂ ਵੱਧ ਹੋ ਚੁੱਕੇ ਨੇ ਬੀਨੂ ਵਰਮਾ ਜੀ ਨੂੰ ਸਾਡੇ ਕੋਲ ਆਇਆਂ ਨੂੰ, ਤੇ ਅੱਜ ਇਹ ਆਪਣੇ ਆਲਣੇ 'ਚ ਵਾਪਸ ਜਾ ਰਹੇ ਨੇ। ਬਾਪੂ ਪਿੰਡ ਕਿਹੜਾ ਤੇਰਾ ਪਿੱਛੇ ਦਾ?
ਰਾਏਬਰੇਲੀ।
ਯੂਪੀ ਤੋਂ ਰਾਏਬਰੇਲੀ। ਬੱਚੇ ਹੈਗੇ ਤੇਰੇ?
ਨਹੀਂ ਜੀ, ਬੱਚੇ ਮੈਂ ਪਾਂਚ ਆਪਰੇਸ਼ਨ ਕਰਾਏ ਜੀ, ਮੇਰੇ ਕਿੱਥੇ ਬੱਚੇ ਹਨ।
ਵਿਆਹ ਨਹੀਂ ਕਰਾਇਆ ਸੀ। ਭੈਣ ਭਰਾ ਹੈਗੇ? ਕਾਹਦੇ ਆਪਰੇਸ਼ਨ ਕਰਾਏ ਸੀ?
ਚਾਰ ਬਾਰੀ तो और नहीं है कि दो दो बारी दोनों ਪਾਸੇ ਕਰਾ, एक बारी वो ब्रेडर इतना बड़ा पत्थरी में तो वो भी ऑपरेशन, पांच बारी तो ऑपरेशन।
ਹੂੰ ਹੂੰ
ਫਿਰ ਤਾਂ ਹੀ ਕਰਕੇ ਆਏ ਸੀ ਇੱਥੇ ਵੀ ਕੋਈ ਇਲਾਜ ਹੋ ਜਾਏ, ਚਲੋ ਜ਼ਿੰਦਗੀ ਬਚ ਜਾਵੇ ਥੋੜ੍ਹਾ ਜਿਹਾ।
ਹੁਣ ਠੀਕ ਆ ਤੂੰ?
ਹਾਂਜੀ।
ਹੁਣ ਜਾਣਾ ਫਿਰ?
ਹਾਂ, ਜਾਣਾ ਜੀ, ਬਸ ਗੋਡੇ ਦਾ ਥੋੜ੍ਹੀ ਜਿਹੀ ਪ੍ਰੋਬਲਮ ਹੈ, ਔਰ ਕੋਈ ਪ੍ਰੋਬਲਮ
ਜਾਏਗਾ ਰਾਏਬਰੇਲੀ?
ਨਹੀਂ। ਫਲੋਰ ਜਾਣਾ, ਫਲੋਰ ਜਾਣਾ।
ਫਿਲੌਰ ਜਾਏਗਾ। ਫਿਲੌਰ ਉੱਥੇ ਕਿੱਥੇ ਰਹੇਗਾ?
और नहीं, ਕਮਰੇ ਹੈ ਕਿਰਾਏ।
ਕਮਰਾ ਲਿਆ ਹੋਇਆ ਉੱਥੇ। ਠੀਕ, ਚਲੋ ਅਰਦਾਸ ਕਰਿਓ ਜੀ। ਨਗਰੀ ਬਸਦੀ ਭਲੀ, ਸਾਧੂ ਚੱਲਦੇ ਭਲੇ। ਇਹ ਆਪਣੇ ਘਰ ਜਾ ਰਿਹਾ, ਇਹ ਆਪਣੇ ਘਰ ਜਾ ਕੇ ਆਪਣੇ ਖੁਸ਼ੀਆਂ ਨਾਲ ਜੀਵਨ ਬਤੀਤ ਕਰੇ ਤੇ ਇੱਥੇ ਸੁਪਨਿਆਂ ਦੇ ਘਰ 'ਚ ਇਦਾਂ ਹੀ ਸੇਵਾਵਾਂ ਹੁੰਦੀਆਂ ਰਹਿਣ। Waheguru ਜੀ ਕਾ ਖਾਲਸਾ, waheguru ਜੀ ਕੀ। ਅਰੇ ਨਹੀਂ ਬਿੰਨੂ ਬਾਈ, ਧੰਨਵਾਦ ਆਪ।